ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਬਾਬਾ ਜੀਵਨ ਸਿੰਘ ਖੂਈਸਰ ਸਾਹਿਬ, ਪਿੰਡ ਕਿਰਪਾਲ ਸਿੰਘ ਵਾਲਾ ਵਿਖੇ। ਮਿਲਾਉਂਦੇ ਤੁਹਾਨੂੰ ਬਾਬਾ ਜੀ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀ ਬਰਸੀ ਜਿਹੜੀ 24 ਅਗਸਤ ਨੂੰ ਗੁਰਦੁਆਰਾ ਸਾਹਿਬ ਵਿੱਚ ਮਨਾਈ ਜਾ ਰਹੀ ਹੈ, ਜਿਹਦੇ ਬਾਰੇ ਤੁਸੀਂ ਸੰਗਤ ਨੂੰ ਜਿਹੜਾ ਸੱਦਾ ਗਾ ਦਰਬਾਰ ਸਾਹਿਬ ਦੇ ਵਿੱਚ ਪਹੁੰਚਣ ਦਾ, ਉਹਦੇ ਲਈ ਤੁਸੀਂ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਤੇ ਪਿੰਡ ਕਿਰਪਾਲ ਸਿੰਘ ਵਾਲਾ, ਨੇੜੇ ਮਹਿਲ ਕਲਾਂ, ਜ਼ਿਲ੍ਹਾ ਬਰਨਾਲਾ ਦੇ ਵਸਨੀਕ, ਤੇ ਗੁਰਦੁਆਰਾ ਖੂਹੀਸਰ ਸਾਹਿਬ ਵਿਖੇ ਸ੍ਰੀ ਮਾਨ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲਿਆਂ ਦੀ ਸਾਲਾਨਾ ਬਰਸੀ ਹੈ ਜੀ। 24 ਅਗਸਤ ਨੂੰ ਦਿਨ ਐਤਵਾਰ ਨੂੰ ਤੇ ਸੰਤ ਸਮਾਗਮ ਹੋਣਗੇ ਸੰਤ ਜੀ ਮਹਾਰਾਜ ਦੀ ਯਾਦ ਅੰਦਰ, ਤੇ ਜਿੱਥੇ ਮਹਾਂਪੁਰਸ਼ ਪਹੁੰਚਣਗੇ, ਕਥਾ ਕੀਰਤਨ ਦੁਆਰਾ ਨਿਹਾਲ ਕਰਨਗੇ। ਉੱਥੇ ਸਭ ਸੰਗਤਾਂ ਨੂੰ ਅਪੀਲ ਹੈ ਜੀ, ਬੇਨਤੀ ਹੈ ਹੱਥ ਜੋੜ ਕੇ ਕਿ ਸਭ ਸੰਗਤਾਂ ਨੇ ਭਾਈ ਇਸ ਸਮਾਗਮ ਦੇ ਵਿੱਚ ਵੱਧ ਚੜ੍ਹ ਕੇ ਹਾਜ਼ਰੀ ਭਰਨੀ ਹੈ ਤੇ ਹੋਰਾਂ ਸੰਗਤਾਂ ਨੂੰ ਵੀ ਨਾਲ ਲੈ ਕੇ ਆਉਣਾ। ਸੰਤ ਜੀ ਮਹਾਰਾਜ ਦੀ ਯਾਦ ਅੰਦਰ ਤੇ ਸਾਰੀਆਂ ਤਿਆਰੀਆਂ ਉਹ ਚੱਲ ਰਹੀਆਂ ਨੇ। ਜਿਹੜੇ ਨੌਜਵਾਨ ਨੇ ਤੇ ਉਹਨਾਂ ਦੀਆਂ ਡਿਊਟੀਆਂ ਲੱਗੀਆਂ ਨੇਗੀਆਂ ਸੇਵਾ ਦੇ ਵਿੱਚ, ਉਹ ਆਪਣੀਆਂ ਡਿਊਟੀਆਂ ਨਿਭਾ ਰਹੇ ਨੇ, ਕਰ ਰਹੇ ਨੇ ਤੇ ਪੂਰੀਆਂ ਫੁੱਲ ਤਿਆਰੀਆਂ ਚੱਲ ਰਹੀਆਂ ਨੇ ਜੀ ਸਮਾਗਮ ਦੀਆਂ। ਤੇ 24 ਤਰੀਕ ਨੂੰ ਸ੍ਰੀ ਮਾਨ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲਿਆਂ ਦੀ ਸਾਲਾਨਾ ਬਰਸੀ ਹੈ ਜੀ। 10 ਵਜੇ ਸਮਾਗਮ ਸ਼ੁਰੂ ਹੋ ਜਾਣਗੇ, ਆਰੰਭ ਹੋ ਜਾਣੇ ਆ ਤੇ ਮਹਾਂਪੁਰਸ਼ ਪਹੁੰਚਣਗੇ, ਉਹ ਸੰਗਤਾਂ ਨੂੰ ਕਥਾ ਕੀਰਤਨ ਦੁਆਰਾ ਨਿਹਾਲ ਕਰਨਗੇ। ਮੇਰੀਆਂ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ ਸਾਰਿਆਂ ਨੂੰ ਵੀ ਹੁੰਮ ਹੁਮਾ ਕੇ ਪਰਿਵਾਰ ਸਮੇਤ ਸਭ ਸੰਗਤਾਂ ਨੇ ਭਾਈ ਪਹੁੰਚ ਕਿਰਪਾਲਤਾ ਕਰਨੀ ਜੀ। ਇਹ ਬੇਨਤੀ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋ ਸ਼ਬਦ ਬਾਬਾ ਜੀ, ਇਸ ਗੁਰਦੁਆਰਾ ਸਾਹਿਬ ਦੀ ਜਿਹੜੀ ਇਤਿਹਾਸ ਆ, ਉਹਦੇ ਬਾਰੇ ਤੁਸੀਂ ਦੱਸੋਗੇ?
ਇਹ ਤਾਂ ਜੀ ਸ੍ਰੀ ਮਾਨ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ, ਜਿਹੜੇ ਇਸ ਨਗਰ ਦਾ ਸਰਦਾਰ ਸੀਗੇ, ਵੱਡੇ ਬਜ਼ੁਰਗ, ਉਹ ਸੰਤ ਜੀ ਮਹਾਰਾਜ ਨੂੰ ਲੈ ਕੇ ਆਏ ਸੀ ਆਪਣੇ। ਉਹਨਾਂ ਦੇ ਔਲਾਦ ਬੱਚਾ ਨਹੀਂ ਸੀ ਹੁੰਦਾ ਜੀ, ਕੋਈ ਮੁੰਡਾ ਨਹੀਂ ਸੀ, ਲੜਕੀਆਂ ਹੀ ਸੀਗੀਆਂ ਉਹਨਾਂ ਦੇ। ਉਹਨਾਂ ਨੇ ਅਰਜ਼ ਬੇਨਤੀ ਕੀਤੀ ਵੀ ਸੰਤ ਜੀ ਮਹਾਰਾਜ ਕਿਰਪਾ ਕਰੋ ਵੀ ਸਾਡੇ ਬੱਚਾ ਨਹੀਂ ਵੀ ਹੁੰਦਾ ਗਾ। ਤੇ ਮਹਾਂਪੁਰਸ਼ਾਂ ਨੇ ਕਿਹਾ ਵੀ ਤੁਸੀਂ ਗਰੀਬਾਂ ਵਾਸਤੇ ਇੱਥੇ ਇੱਕ ਖੂਹੀ ਲਵਾਓ, ਪਾਣੀ ਦਾ ਪ੍ਰਬੰਧ ਕਰੋ। ਉਹਨਾਂ ਨੇ ਇੱਥੇ ਫਿਰ ਮਹਾਂਪੁਰਸ਼ਾਂ ਨੇ ਜਗ੍ਹਾ ਨੂੰ ਚੁਣਿਆ, ਇਹ ਜਗ੍ਹਾ ਇੱਥੇ ਖੂਹੀ ਲਵਾਈ ਗਈ। ਫਿਰ ਮਹਾਂਪੁਰਸ਼ਾਂ ਨੇ ਤਿੰਨ ਦੀਵਾਨ ਸਜਾਏ। ਜਦੋਂ ਖੂਹੀ ਤਿਆਰ ਹੋ ਗਈ 3 ਦਿਨਾਂ ਦੇ ਵਿੱਚ ਵਿੱਚ, ਤੇ ਉਸ ਖੂਹੀ ਦਾ ਫਿਰ ਪਾਣੀ ਜਦੋਂ ਕੱਢਿਆ ਗਿਆ, ਮਹਾਂਪੁਰਸ਼ਾਂ ਨੇ ਕਹਿੰਦੇ ਆਪ ਜਲ ਛਕਿਆ। ਪੁਰਾਣੇ ਬਜ਼ੁਰਗਾਂ ਤੋਂ ਪਤਾ ਲੱਗਦਾ ਹੈ। ਤੇ ਰੇੜ ਰੋਡ ਦੇ ਵਿੱਚ ਯਾਨੀ ਕਿ ਮਹਾਂਪੁਰਸ਼ ਇੱਥੇ ਯਾਨੀ ਕਿ ਆਏ ਨੇ, ਉਹਨਾਂ ਨੇ ਆ ਕੇ ਇੱਥੇ ਖੂਹੀ ਲਵਾਈ ਸੀ ਮਹਾਂਪੁਰਸ਼ਾਂ ਨੇ। ਤੇ ਸੰਗਤਾਂ ਨੇ ਕਈ ਸਾਲ ਫਿਰ ਪਾਣੀ ਭਰਿਆ ਹੈ, ਘਰਾਂ ਵਾਸਤੇ ਵਰਤਦੇ ਰਹੇ, ਸੰਗਤਾਂ ਪੀਂਦੇ ਰਹੇ ਹੋਰ। ਤੇ ਉਸ ਤੋਂ ਬਾਅਦ ਇੱਥੇ ਸੰਗਤਾਂ ਕੋਈ ਮਨ ਦੀ ਭਾਵਨਾ ਇੱਛਾ ਪੂਰੀ ਹੁੰਦੀ ਸੀਗੀ ਸੰਗਤ ਦੀ, ਤੇ ਸੰਗਤ ਨੇ ਵਿਚਾਰ ਬਣਾਏ, ਉਹ ਖੂਹੀ ਉੱਤੇ ਲੈਂਟਰ ਪਾ ਕੇ ਉਹਨੂੰ ਗੁਰਦੁਆਰਾ ਸਾਹਿਬ ਬਣਾਇਆ ਗਿਆ। 93 ਦੇ ਵਿੱਚ, 93 94 ਵਿੱਚ ਗੁਰਦੁਆਰਾ ਸਾਹਿਬ ਦੀ ਉਸਾਰੀ ਹੋਈ ਹੈ ਜੀ। ਤੇ ਫਿਰ ਨਗਰ ਦੀਆਂ ਸੰਗਤਾਂ ਨੇ ਮਿਲ ਕੇ ਗੁਰਦੁਆਰਾ ਸਾਹਿਬ ਬਣਾਇਆ ਗਿਆ ਸੰਤ ਜੀ ਮਹਾਰਾਜ ਦੀ ਯਾਦ ਅੰਦਰ। ਤੇ ਇਸ ਕਰਕੇ ਗੁਰਦੁਆਰਾ ਖੂਹੀਸਰ ਸਾਹਿਬ ਇੱਥੇ ਸੰਗਤਾਂ ਬਹੁਤ ਸਰਧਾ ਭਾਵਨਾ ਰੱਖਦੀ ਹੈ। ਹਰ ਐਤਵਾਰ ਨੂੰ ਸੁਖਮਨੀ ਸਾਹਿਬ ਦੇ ਪਾਠ ਹੁੰਦੇ ਨੇ 9 ਵਜੇ, 11 ਵਜੇ ਅਰਦਾਸ ਹੁੰਦੀ ਹੈ ਜੀ। ਤੇ ਜਿੱਥੇ ਪਿੰਡ ਦੀਆਂ ਸੰਗਤਾਂ ਹੁੰਦੀਆਂ ਨੇ, ਬਾਹਰ ਸ਼ਹਿਰਾਂ ਪਿੰਡਾਂ ਦੇ ਵਿੱਚੋਂ ਸੰਗਤਾਂ ਆ ਕੇ ਹਾਜ਼ਰੀਆਂ ਭਰਦੀਆਂ ਨੇ। ਤੇ ਫਿਰ 12 ਵਜੇ ਚੁਪਹਿਰਾ ਸਾਹਿਬ ਸ਼ੁਰੂ ਹੁੰਦਾ ਹੈ, ਉਹਦੇ 'ਚ ਬੈਠ ਕੇ ਬੀਬੀਆਂ ਹਾਜ਼ਰੀਆਂ ਭਰਦੀਆਂ ਨੇ, ਪਾਠ ਕਰਦੀਆਂ ਸੁਖਮਨੀ ਸਾਹਿਬ ਦੇ, ਜਪਜੀ ਸਾਹਿਬ ਦੇ, ਚੌਪਈ ਸਾਹਿਬ ਦੇ, ਆਨੰਦ ਸਾਹਿਬ ਦੀ ਬਾਣੀ। ਫਿਰ 4 ਵਜੇ ਅਰਦਾਸ ਬੇਨਤੀ ਹੁੰਦੀ ਹੈ, ਉਹਦੇ ਵਿੱਚ ਵੀ ਸੰਗਤਾਂ ਬਹੁਤ ਸਾਰੀਆਂ ਹਾਜ਼ਰੀਆਂ ਭਰਦੀਆਂ ਜੀ ਹਰ ਐਤਵਾਰ।
ਉਸ ਦਿਨ ਬਰਸੀ ਵਾਲੇ ਦਿਨ ਬਾਬਾ ਜੀ ਸੰਗਤ ਦੇ ਲਈ ਦੂਰ ਦੁਰਾਡਿਓਂ ਸੰਗਤ ਬਹੁਤ ਪਹੁੰਚ ਰਹੀ ਹੈ, ਕਿਉਂਕਿ ਹਰੇਕ ਐਤਵਾਰ ਵੀ ਦੇਖਦੇ ਆ ਕਿ ਸੈਂਕੜੇ ਸੰਗਤਾਂ ਇੱਥੇ ਹਾਜ਼ਰੀ ਭਰਦੀਆਂ ਨੇ। ਜਿਹੜੀਆਂ ਦੂਰੋਂ ਸੰਗਤਾਂ ਆਉਣਗੀਆਂ, ਉਹਨਾਂ ਲਈ ਕੀ ਲੰਗਰ ਦਾ ਪ੍ਰਬੰਧ ਸੰਗਤ ਦੁਆਰਾ?
ਉਹਦਾ ਜੀ ਲੰਗਰ ਦਾ ਪ੍ਰਬੰਧ ਜਿਹੜੇ ਨੌਜਵਾਨ ਵੀਰ ਨੇ ਆਪਣੇ, ਇਹਨਾਂ ਸਾਰਿਆਂ ਦੇ ਨੌਜਵਾਨ ਵੀਰਾਂ ਦੇ ਸੇਵਾਦਾਰਾਂ ਦੀਆਂ ਡਿਊਟੀਆਂ ਲੱਗ ਗਈਆਂ ਨੇ। ਸਾਰੇ ਸੇਵਾਦਾਰ ਮਿਲ ਕੇ ਮੋਢੇ ਨਾਲ ਮੋਢਾ ਲਾ ਕੇ ਸਾਰਾ ਨਗਰੀ ਸਮਝੋ ਪੂਰਾ ਸਾਥ ਦੇ ਰਿਹਾ ਹੈ। ਤੇ ਲੰਗਰ ਦੇ ਪ੍ਰਬੰਧ ਕੀਤੇ ਗਏ ਨੇ, ਗੱਡੀਆਂ ਖੜ੍ਹਾਉਣ ਦਾ, ਜੋੜਾ ਘਰ, ਸਾਰੇ ਪ੍ਰਬੰਧ ਇਹ ਸੇਵਾਦਾਰ ਕਰ ਰਹੇ ਨੇ। ਜਿਹੜੇ ਲੰਗਰ ਦੇ ਪ੍ਰਬੰਧ ਨੇਗੇ, ਗੁਰੂ ਕਾ ਲੰਗਰ ਅਤੁੱਟ ਵਰਤਣਗੇ, ਖੀਰ ਪ੍ਰਸਾਦ ਤੇ ਪ੍ਰਸਾਦ ਦਾ ਪ੍ਰਬੰਧ ਹੋਊਗਾ ਜੀ। ਸੰਗਤਾਂ ਵਾਸਤੇ ਟੈਂਟ ਲਾ ਕੇ ਪੂਰਾ ਵਧੀਆ ਪ੍ਰਬੰਧ ਜਾਣੀ ਕਿ ਕੀਤੇ ਗਏ।
ਸੋ ਸਮੁੱਚੀ ਸੰਗਤ ਨੂੰ ਬੇਨਤੀ ਹੈ ਕਿ ਜਿੰਨੀ ਵੀ ਸੰਗਤ ਇਸ ਵੀਡੀਓ ਨੂੰ ਦੇਖੇਗੀ, ਉਹ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਵੱਧ ਤੋਂ ਵੱਧ ਸੰਗਤ ਇਸ ਪਵਿੱਤਰ ਸਥਾਨ ਦੇ, ਜਿਸ ਅਸਥਾਨ ਦੇ ਉੱਤੇ ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ ਖੁਦ ਪਹੁੰਚੇ ਨੇ, ਇਸ ਦਰਬਾਰ ਸਾਹਿਬ ਦੇ ਜ਼ਰੂਰ ਪਹੁੰਚ ਕੇ ਦਰਸ਼ਨ ਕਰਨ ਤੇ ਉਸ ਦਿਨ 24 ਅਗਸਤ ਨੂੰ ਬਰਸੀ ਦੇ ਉੱਤੇ ਜ਼ਰੂਰ ਆਪਣੀ ਹਾਜ਼ਰੀ ਭਰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।